ਸਤਿਗੁਰ ਕੀ ਸੇਵਾ ਸਫਲ ਹੈ।
ਸਫਲ ਹੈ।
ਸਿੱਖਾ, ਤੇਰੀ ਕੀਤੀ ਹੋਈ ਸੇਵਾ ਸਫਲ ਹੀ ਹੈ।
ਸਿੱਖਾ, ਤੇਰੀ ਕੀਤੀ ਹੋਈ ਸੇਵਾ ਸਫਲੀ ਹੈ।
ਤੂੰ ਮੇਰੇ ਨਾਲ ਰਿਹਾ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਿਆ, ਮੇਰਾ ਸਾਥ ਦਿੱਤਾ, ਆਉਂਦੀ ਹੋਈ ਗੋਲੀ ਮੇਰੇ ਲਈ ਆਪਣੀ ਹਿੱਕ ਅੱਗੇ ਤਾਣਦਾ ਰਿਹਾ।
ਤੂੰ ਮੇਰੇ ਨਾਲ ਰਿਹਾ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਿਆ, ਮੇਰਾ ਸਾਥ ਦਿੱਤਾ, ਆਉਂਦੀ ਹੋਈ ਗੋਲੀ ਮੇਰੇ ਲਈ ਆਪਣੀ ਹਿੱਕ ਅੱਗੇ ਤਾਣਦਾ ਰਿਹਾ।
ਤੇਰੀ ਸੇਵਾ ਤੋਂ ਯਾਰ ਮੈਂ ਖੁਸ਼ ਹਾਂ।
ਤੇਰੀ ਸੇਵਾ ਤੋਂ ਯਾਰ ਮੈਂ ਖੁਸ਼ ਹਾਂ।
ਮੰਗ ਲੈ ਕੀ ਮੰਗਦਾ, ਮੈਂ ਤੈਨੂੰ ਦੇ ਦਿਆਂਗਾ।
ਮੰਗ ਲੈ ਕੀ ਮੰਗਦਾ, ਮੈਂ ਤੈਨੂੰ ਦੇ ਦਿਆਂਗਾ।
ਭਾਈ ਮੁਗਲੂ ਨੂੰ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਨੇ, ਓਏ ਮੰਗ ਕੀ ਮੰਗਦਾ, ਤੈਨੂੰ ਦੇ ਦਿਆਂਗਾ।
ਭਾਈ ਮੁਗਲੂ ਨੂੰ ਹਰਗੋਬਿੰਦ ਮਹਾਰਾਜ ਕਹਿੰਦੇ ਨੇ, ਉਹ ਮੰਗ ਕੀ ਮੰਗਦਾ, ਤੈਨੂੰ ਦੇ ਦਿਆਂਗਾ।
ਜੇ ਤੂੰ ਰਾਜ ਭਾਗ ਵੀ ਮੰਗ ਲਵੇ, ਅੱਜ ਮੈਂ ਤੈਨੂੰ ਰਾਜ ਭਾਗ ਵੀ ਦੇ ਦਿਆਂਗਾ,
ਜੇ ਤੂੰ ਰਾਜ ਭਾਗ ਵੀ ਮੰਗ ਲਵੇ, ਅੱਜ ਮੈਂ ਤੈਨੂੰ ਰਾਜ ਭਾਗ ਵੀ ਦੇ ਦਿਆਂਗਾ,
ਤੈਨੂੰ ਦੌਲਤ ਸ਼ੌਹਰਤ ਵੀ ਦੇ ਦਿਆਂਗਾ।
ਤੈਨੂੰ ਦੌਲਤ ਸ਼ੌਹਰਤ ਵੀ ਦੇ ਦਿਆਂਗਾ।
ਬੋਲ ਮੰਗ ਕੀ ਮੰਗਦਾ, ਉਹੀ ਤੇਰੀ ਹੱਥ ਦੀ ਥੇਲੀ ਤੇ ਮੈਂ ਧਰ ਦਿਆਂਗਾ।
ਬੋਲ ਮੰਗ ਕੀ ਮੰਗਦਾ, ਉਹੀ ਤੇਰੀ ਹੱਥ ਦੀ ਥੇਲੀ ਤੇ ਮੈਂ ਧਰ ਦਿਆਂਗਾ।
ਕਿਉਂ?
ਕਿਉਂ?
ਗੁਰਬਾਣੀ ਕਹਿੰਦੀ ਹੈ, ਦਾਤੈ ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ।
ਗੁਰਬਾਣੀ ਕਹਿੰਦੀ ਹੈ, ਦਾਤੈ ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ।
ਗੁਰੂ ਦੇਣ ਵਾਸਤੇ ਕਾਹਲਾ ਹੈ।
ਗੁਰੂ ਦੇਣ ਵਾਸਤੇ ਕਾਹਲਾ ਹੈ।
ਤੇ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਭਾਈ ਮੁਗਲੂ ਦਾ ਨਾਲੇ ਮੁੱਖ ਸਾਫ਼ ਕਰਦੇ ਨੇ,
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਭਾਈ ਮੁਗਲੂ ਦਾ ਨਾਲੇ ਮੁੱਖ ਸਾਫ਼ ਕਰਦੇ ਨੇ
ਤੇ ਨਾਲੇ ਬੁੱਕਲ 'ਚ ਲਈ ਬੈਠੇ ਨੇ, ਤੇ ਨਾਲੇ ਗੁਰੂ ਹਰਗੋਬਿੰਦ ਮਹਾਰਾਜ ਭਾਈ ਮੁਗਲੂ ਨੂੰ ਇੰਜ ਕਹਿੰਦੇ ਨੇ, ਮੰਗ ਲੈ ਕੀ ਮੰਗਣਾ ਹੈ, ਤੈਨੂੰ ਦੇ ਦੇਣਾ ਪੁੱਤਰਾ, ਤੇਰੀ ਕੀਤੀ ਹੋਈ ਸੇਵਾ ਸਫਲੀ ਹੋ ਗਈ ਹੈ।
ਤੇ ਨਾਲੇ ਬੁੱਕਲ 'ਚ ਲਈ ਬੈਠੇ ਨੇ, ਤੇ ਨਾਲੇ ਗੁਰੂ ਹਰਗੋਬਿੰਦ ਮਹਾਰਾਜ ਭਾਈ ਮੁਗਲੂ ਨੂੰ ਇੰਜ ਕਹਿੰਦੇ ਨੇ, ਮੰਗ ਲੈ ਹੈ, ਤੈਨੂੰ ਦੇ ਦੇਣਾ ਪੁੱਤਰਾ, ਤੇਰੀ ਕੀਤੀ ਹੋਈ ਸੇਵਾ ਸਫਲੀ ਹੋ ਗਈ।
ਭਾਈ ਮੁਗਲੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲ ਲਾ ਦੇ, ਜੇ ਕੁਝ ਦੇਣਾ ਹੈ ਤਾਂ ਇੱਕ ਕਿਰਪਾ ਕਰ ਦੇ, ਮੇਰੇ ਤੇ ਬਖਸ਼ਿਸ਼ ਕਰ ਦੇ।
ਭਾਈ ਮੁਗਲੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲ ਲਾ ਦੇ, ਜੇ ਕੁਝ ਦੇਣਾ ਹੈ ਤਾਂ ਇੱਕ ਕਿਰਪਾ ਕਰ ਦੇ, ਮੇਰੇ ਤੇ ਬਖਸ਼ਿਸ਼ ਕਰ ਦੇ।
ਕਹਿੰਦੇ ਕੀ?
ਕਹਿੰਦੇ ਕੀ?
ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਇਉਂ ਕਰ, ਜਦੋਂ ਮੇਰੀ ਜਾਨ ਨਿਕਲੇਗੀ, ਮੇਰਾ ਆਖਰੀ ਸਮਾਂ ਹੋਏਗਾ, ਉਦੋਂ ਮੇਰਾ ਸਿਰ ਤੇਰੀ ਬੁੱਕਲ ਦੇ ਵਿੱਚ ਹੋਵੇ,
ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਇਉਂ ਕਰ, ਜਦੋਂ ਮੇਰੀ ਜਾਨ ਨਿਕਲੇਗੀ, ਮੇਰਾ ਆਖਰੀ ਸਮਾਂ ਹੋਏਗਾ, ਉਦੋਂ ਮੇਰਾ ਸਿਰ ਤੇਰੀ ਬੁੱਕਲ ਦੇ ਵਿੱਚ ਹੋਵੇ,
ਤੇਰੀ ਝੋਲੀ ਦੇ ਵਿੱਚ ਮੇਰਾ ਸਿਰ ਹੋਵੇ।
ਤੇਰੀ ਝੋਲੀ ਦੇ ਵਿੱਚ ਮੇਰਾ ਸਿਰ ਹੋਵੇ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਚੁੱਪ ਕਰ ਗਏ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਚੁੱਪ ਕਰ ਗਏ।
ਜਦੋਂ ਚੁੱਪ ਕਰ ਗਏ ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਭਾਈ ਮੁਗਲੂ ਕਹਿੰਦਾ, ਵਾਹ, ਹੁਣ ਤੇ ਮੁਕਤੀਆਂ ਵੰਡ ਰਿਹਾ ਸੀ, ਹੁਣ ਤੇ ਮੁਕਤੀ ਦੇ ਦਰਵਾਜ਼ੇ ਖੋਲ੍ਹ ਰਿਹਾ ਸੀ, ਸੁੱਖ ਦੇ ਰਿਹਾ ਸੀ, ਹੁਣ ਬੋਲਦਾ ਹੀ ਨਹੀਂ, ਚੁੱਪ ਕਰ ਗਿਆ, ਬੋਲ ਕੁਝ।
ਜਦੋਂ ਚੁੱਪ ਕਰ ਗਏ ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਭਾਈ ਮੁਗਲੂ ਕਹਿੰਦਾ, ਵਾਹ, ਹੁਣ ਤੇ ਮੁਕਤੀਆਂ ਵੰਡ ਰਿਹਾ ਸੀ, ਹੁਣ ਤੇ ਮੁਕਤੀ ਦੇ ਦਰਵਾਜ਼ੇ ਖੋਲ੍ਹ ਰਿਹਾ ਸੀ, ਸੁੱਖ ਦੇ ਰਿਹਾ ਸੀ, ਹੁਣ ਬੋਲਦਾ ਹੀ ਚੁੱਪ ਕਰ ਗਿਆ, ਬੋਲ ਕੁਝ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਸਿੱਖਾ ਮੈਂ ਬੋਲਾਂ ਕਿਵੇਂ, ਕਿਉਂਕਿ ਤੇਰੇ ਨਾਲੋਂ ਪਹਿਲਾਂ ਸਰੀਰ ਮੈਂ ਛੱਡ ਦੇਣਾ ਹੈ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਸਿੱਖਾ ਮੈਂ ਬੋਲਾਂ ਕਿਵੇਂ, ਤੇਰੇ ਨਾਲੋਂ ਪਹਿਲਾਂ ਸਰੀਰ ਮੈਂ ਛੱਡ ਦੇਣਾ।
ਆਖੋ ਸਤਨਾਮ।
ਆਖੋ ਸਤਨਾਮ।
ਤੇਰੇ ਨਾਲ ਵਾਅਦਾ ਕਰਾਂ ਕਿਵੇਂ ਮੈਂ?
ਤੇਰੇ ਨਾਲ ਵਾਅਦਾ ਕਰਾਂ ਕਿਵੇਂ?
ਭਾਈ ਮੁਗਲੂ ਕਹਿੰਦੇ, ਇਹ ਮੈਨੂੰ ਨਹੀਂ ਪਤਾ, ਇਹ ਤੂੰ ਜਾਣਦਾ ਆਪਦੇ, ਪਰ ਮੇਰੇ ਨਾਲ ਵਾਅਦਾ ਕਰ,
ਭਾਈ ਮੁਗਲੂ ਕਹਿੰਦੇ, ਇਹ ਮੈਨੂੰ ਨਹੀਂ ਪਤਾ, ਇਹ ਤੂੰ ਜਾਣਦਾ, ਪਰ ਮੇਰੇ ਨਾਲ ਵਾਅਦਾ ਕਰ,
ਮੇਰੇ ਨਾਲ ਵਚਨ ਕਰ, ਵੀ ਜਦੋਂ ਮੇਰੀ ਜਾਨ ਨਿਕਲੇਗੀ, ਮੇਰਾ ਅਖੀਰਲਾ ਸਮਾਂ ਹੋਏਗਾ, ਉਦੋਂ ਮੇਰਾ ਸਿਰ ਤੇਰੀ ਬੁੱਕਲ ਦੇ ਵਿੱਚ ਹੋਵੇ।
ਮੇਰੇ ਨਾਲ ਵਚਨ ਕਰ, ਜਦੋਂ ਮੇਰੀ ਜਾਨ ਨਿਕਲੇਗੀ, ਮੇਰਾ ਅਖੀਰਲਾ ਸਮਾਂ ਹੋਏਗਾ, ਉਦੋਂ ਮੇਰਾ ਸਿਰ ਤੇਰੀ ਬੁੱਕਲ ਦੇ ਵਿੱਚ ਹੋਵੇ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਪੁੱਤਰਾ ਤੇਰੇ ਨਾਲ ਮੇਰਾ ਵਾਅਦਾ ਹੈ, ਜਦੋਂ ਤੇਰਾ ਅਖੀਰਲਾ ਸਮਾਂ ਹੋਏਗਾ ਉਦੋਂ ਤੇਰਾ ਸਿਰ ਮੇਰੀ ਬੁੱਕਲ ਦੇ ਵਿੱਚ ਹੋਏਗਾ ਔਰ ਤੇਰਾ ਅਖੀਰਲਾ ਸਮਾਂ ਮੈਂ ਆਪ ਖੁਦ ਚੱਲ ਕੇ ਸੰਭਾਲਾਂਗਾ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਪੁੱਤਰਾ ਤੇਰੇ ਨਾਲ ਮੇਰਾ ਵਾਅਦਾ ਹੈ, ਜਦੋਂ ਤੇਰਾ ਅਖੀਰਲਾ ਸਮਾਂ ਹੋਏਗਾ ਉਦੋਂ ਤੇਰਾ ਸਿਰ ਮੇਰੀ ਬੁੱਕਲ ਦੇ ਵਿੱਚ ਹੋਏਗਾ ਔਰ ਤੇਰਾ ਅਖੀਰਲਾ ਸਮਾਂ ਮੈਂ ਆਪ ਖੁਦ ਚੱਲ ਕੇ ਸੰਭਾਲਾਂਗਾ।
ਆਖੋ ਸਤਨਾਮ।
ਆਖੋ ਸਤਨਾਮ।
ਭਾਈ ਮੁਗਲੂ ਨੂੰ ਧੰਨ ਗੁਰੂ ਹਰਗੋਬਿੰਦ ਮਹਾਰਾਜ ਵਿਦਾ ਕਰ ਦਿੰਦੇ ਨੇ।
ਭਾਈ ਮੁਗਲੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਵਿਦਾ ਕਰ ਦਿੰਦੇ ਨੇ, ਕਹਿੰਦੇ ਆਪਣੇ ਹੁਣ ਘਰ ਦੇ ਵਿੱਚ ਰਹਿ, ਆਪਣੇ ਨਗਰ ਦੇ ਵਿੱਚ ਰਹਿ, ਆਪਣੇ ਬੱਚਿਆਂ ਪਰਿਵਾਰ ਦੇ ਵਿੱਚ ਰਹਿ ਤੇ ਉੱਥੇ ਰਹਿ ਕੇ ਬੰਦਗੀ ਕਰ, ਪਰਮੇਸ਼ਰ ਦਾ ਨਾਮ ਜਪ, ਤੇਰੀ ਸੇਵਾ ਸਫਲ ਹੀ ਹੋਊ।
ਕਹਿੰਦੇ ਆਪਣੇ ਹੁਣ ਘਰ ਦੇ ਵਿੱਚ ਰਹਿ, ਆਪਣੇ ਨਗਰ ਦੇ ਵਿੱਚ ਰਹਿ, ਆਪਣੇ ਬੱਚਿਆਂ ਪਰਿਵਾਰ ਦੇ ਵਿੱਚ ਰਹਿ ਤੇ ਉੱਥੇ ਰਹਿ ਕੇ ਬੰਦਗੀ ਕਰ, ਪਰਮੇਸ਼ਰ ਦਾ ਨਾਮ ਜਪ, ਤੇਰੀ ਸੇਵਾ ਸਫਲ ਹੀ ਹੋਊ। ਸੁਣਿਓ,
ਸੁਣਿਓ,
ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਪੰਜ ਭੂਤਕ ਸਰੀਰ ਭਾਈ ਮੁਗਲੂ ਤੋਂ ਪਹਿਲਾਂ ਤਿਆਗ ਦਿੰਦੇ ਨੇ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਪੰਜ ਭੂਤਕ ਸਰੀਰ ਭਾਈ ਮੁਗਲੂ ਤੋਂ ਪਹਿਲਾਂ ਤਿਆਗ ਦਿੰਦੇ।
ਹੌਲੀ ਹੌਲੀ ਜੋਤ ਸਫ਼ਰ ਕਰਦੀ ਹੈ।
ਹੌਲੀ ਹੌਲੀ ਜੋਤ ਸਫ਼ਰ ਕਰਦੀ ਹੈ।
ਸਮਝਦੇ ਹੋ ਨਾ ਬੇਨਤੀ ਨੂੰ?
ਸਮਝਦੇ ਹੋ ਨਾ ਬੇਨਤੀ ਨੂੰ?
ਹੌਲੀ ਹੌਲੀ ਜੋਤ ਸਫ਼ਰ ਕਰਦੀ ਹੈ, ਸਰੀਰ ਬਦਲਦੇ ਜਾ ਰਹੇ ਨੇ,
ਹੌਲੀ ਹੌਲੀ ਜੋਤ ਸਫ਼ਰ ਕਰਦੀ ਹੈ, ਸਰੀਰ ਬਦਲਦੇ ਜਾ ਰਹੇ ਨੇ,
ਸਰੀਰ ਬਦਲਦੇ ਜਾ ਰਹੇ ਨੇ, ਜੋਤ ਉਹੀ ਹੈ।
ਸਰੀਰ ਬਦਲਦੇ ਜਾ ਰਹੇ ਨੇ, ਜੋਤ ਉਹੀ ਹੈ।
ਤੇ ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਨੌਵੇਂ ਗੁਰੂ ਦੇ ਅੰਦਰ ਇਹ ਜੋਤ ਵਿਰਾਜਦੀ ਹੈ।
ਤੇ ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਨੌਵੇਂ ਗੁਰੂ ਦੇ ਅੰਦਰ ਇਹ ਜੋਤ ਵਿਰਾਜਦੀ ਹੈ।
ਕਿੱਥੇ ਆਏ ਹੋਏ ਨੇ ਜੀ ਗੁਰੂ?
ਕਿੱਥੇ ਆਏ ਹੋਏ ਨੇ ਜੀ ਗੁਰੂ?
ਕਣਕਵਾਲ ਨਗਰ ਹੈ।
ਕਣਕਵਾਲ ਨਗਰ ਹੈ।
ਕਣਕਵਾਲ ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਏ ਹੋਏ ਨੇ।
ਕਣਕਵਾਲ ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਏ ਹੋਏ ਨੇ।
ਤੇ ਇੱਧਰ ਭਾਈ ਮੁਗਲੂ ਹੈ, ਜਿਹੜਾ ਅਖੀਰਲਾ ਸਮਾਂ ਯਾਦ ਕਰਦਾ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਮੇਰੀ ਤੇ ਹੁਣ ਜਾਨ ਨਿਕਲੀ, ਹੁਣ ਮੈਂ ਸਰੀਰ ਤਿਆਗਿਆ, ਕਦੋਂ ਆਉਂਗੇ, ਕਦੋਂ ਮੇਰਾ ਅਖੀਰਲਾ ਸਮਾਂ ਸੰਭਾਲੋਗੇ।
ਤੇ ਇੱਧਰ ਭਾਈ ਮੁਗਲੂ ਹੈ, ਜਿਹੜਾ ਅਖੀਰਲਾ ਸਮਾਂ ਯਾਦ ਕਰਦਾ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਮੇਰੀ ਤੇ ਹੁਣ ਜਾਨ ਨਿਕਲੀ, ਹੁਣ ਮੈਂ ਸਰੀਰ ਤਿਆਗਿਆ, ਕਦੋਂ ਆਉਂਗੇ, ਕਦੋਂ ਮੇਰਾ ਅਖੀਰਲਾ ਸਮਾਂ ਸੰਭਾਲੋਗੇ।
ਯਾਦ ਕਰਦਾ, ਅਰਦਾਸਾਂ ਕਰਦਾ, ਕਿਉਂਕਿ ਬਹੁਤਾ ਕੋਈ ਫਰਕ ਨਹੀਂ, ਕੋਈ ਬਹੁਤੀ ਦੂਰੀ ਨਹੀਂ ਹੈ, ਥੋੜ੍ਹੀ ਜਿਹੀ ਦੂਰੀ ਤੇ ਪਿੰਡ ਹੈ ਗੰਡੂਆਂ।
ਯਾਦ ਕਰਦਾ, ਅਰਦਾਸਾਂ ਕਰਦਾ, ਕਿਉਂਕਿ ਬਹੁਤਾ ਕੋਈ ਫਰਕ ਨਹੀਂ, ਕੋਈ ਬਹੁਤੀ ਦੂਰੀ ਨਹੀਂ ਹੈ, ਥੋੜ੍ਹੀ ਜਿਹੀ ਦੂਰੀ ਤੇ ਪਿੰਡ ਹੈ ਗੰਡੂਆਂ।
ਗੰਡੂਆਂ ਔਰ ਕਣਕਵਾਲ, ਕਿਤੇ ਇਤਿਹਾਸ ਪੜ੍ਹਿਓ।
ਗੰਡੂਆਂ ਔਰ ਕਣਕਵਾਲ, ਕਿਤੇ ਇਤਿਹਾਸ ਪੜ੍ਹਿਓ।
ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਣਕਵਾਲ ਦੀ ਧਰਤੀ ਤੇ ਆਏ ਹੋਏ ਨੇ, ਵਿਰਾਜਦੇ ਨੇ।
ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਣਕਵਾਲ ਦੀ ਧਰਤੀ ਤੇ ਆਏ ਹੋਏ ਨੇ, ਵਿਰਾਜਦੇ ਨੇ।
ਜਦ ਮੇਰੇ ਸਾਹਿਬ ਜੀ ਨੇ ਭਾਈ ਮੁਗਲੂ ਦੀ ਅਰਜ਼ ਸੁਣੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਬਿਨ ਬੋਲਿਆ ਸਭ ਕਿਸ ਜਾਣਦਾ ਮੇਰਾ ਬਾਬਾ।
ਜਦ ਮੇਰੇ ਸਾਹਿਬ ਜੀ ਨੇ ਭਾਈ ਮੁਗਲੂ ਦੀ ਅਰਜ਼ ਸੁਣੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਬਿਨ ਬੋਲਿਆ ਸਭ ਕਿਛ ਜਾਣਦਾ ਮੇਰਾ ਬਾਬਾ।
ਕਹਿੰਦਾ ਹੈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪ ਖੁਦ ਚੱਲ ਕੇ ਘੋੜੇ ਤੇ ਸਵਾਰ ਹੋ ਕੇ
ਕਹਿੰਦਾ ਹੈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪ ਖੁਦ ਚੱਲ ਕੇ ਘੋੜੇ ਤੇ ਸਵਾਰ ਹੋ ਕੇ
ਨਾਲ ਨਾਮੀ ਸਿੱਖਾਂ ਨੂੰ ਲੈ ਕੇ ਕਣਕਵਾਲ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਗੰਡੂਆਂ ਦੀ ਧਰਤੀ ਤੇ ਪਹੁੰਚਦੇ ਹੈ।
ਨਾਲ ਨਾਮੀ ਸਿੱਖਾਂ ਨੂੰ ਲੈ ਕੇ ਕਣਕਵਾਲ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਗੰਡੂਆਂ ਦੀ ਧਰਤੀ ਤੇ ਪਹੁੰਚੇ, ਪਿੰਡ ਗੰਡੂਆਂ ਦੀ ਧਰਤੀ ਤੇ।
ਪਿੰਡ ਗੰਡੂਆਂ ਦੀ ਧਰਤੀ ਤੇ।
ਕਦੇ ਦਰਸ਼ਨ ਕਰਿਓ ਤੁਸੀਂ, ਉੱਥੇ ਅਸਥਾਨ ਬਣਿਆ ਵਾ ਹੈ, ਮੈਂ ਦਰਸ਼ਨ ਕੀਤੇ ਨੇ ਉਸ ਸਥਾਨ ਦੇ, ਉੱਥੇ ਲਿਖਿਆ ਵਾ ਬਕਾਇਦਾ ਵੀ ਇੱਥੇ ਛੇਵੇਂ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਸਾਹਿਬ ਆਏ,
ਦਰਸ਼ਨ ਕਰਿਓ ਤੁਸੀਂ, ਉੱਥੇ ਸਥਾਨ ਬਣਿਆ ਵਾ ਹੈ, ਮੈਂ ਦਰਸ਼ਨ ਕੀਤੇ ਨੇ ਉਸ ਸਥਾਨ ਦੇ, ਉੱਥੇ ਲਿਖਿਆ ਵਾ ਬਕਾਇਦਾ ਵੀ ਇੱਥੇ ਛੇਵੇਂ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਸਾਹਿਬ ਆਏ,
ਦੋ ਪਾਤਸ਼ਾਹੀਆਂ ਜਿਹਦਾ ਸਥਾਨ ਵੱਜਦਾ ਉਹ।
ਦੋ ਪਾਤਸ਼ਾਹੀਆਂ ਦਾ ਸਥਾਨ ਵਾ।
ਲਓ ਜੀ, ਭਾਈ ਮੁਗਲੂ ਇੱਕ ਕੱਚੇ ਜਿਹੇ ਕੋਠੜੇ ਦੇ ਵਿੱਚ ਪਿਆ, ਕੱਚਾ ਜਿਹਾ ਘਰ ਹੈ, ਕਿਉਂਕਿ ਪਹਿਲਾਂ ਇੱਦਾਂ ਦੇ ਘਰ ਸੀ ਸਾਡੇ,
ਲਓ ਜੀ, ਭਾਈ ਮੁਗਲੂ ਇੱਕ ਕੱਚੇ ਜਿਹੇ ਕੋਠੜੇ ਦੇ ਵਿੱਚ ਪਿਆ, ਕੱਚਾ ਜਿਹਾ ਘਰ ਹੈ, ਪਹਿਲਾਂ ਇੱਦਾਂ ਦੇ ਘਰ ਸੀ ਸਾਡੇ,
ਕੱਚਾ ਜਿਹਾ ਘਰ, ਕੱਚਾ ਜਿਹਾ ਕੋਠੜਾ ਪਿਆ ਹੈ।
ਕੱਚਾ ਜਿਹਾ ਘਰ, ਕੱਚਾ ਜਿਹਾ ਕੋਠੜਾ ਪਿਆ ਹੈ।
ਤੇ ਧੰਨ ਮੇਰੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਹਦੇ ਘਰ ਦੇ ਅੱਗੇ ਜਾ ਕੇ ਆਪਣਾ ਘੋੜਾ ਖਿਲਾਰ ਦਿੱਤਾ, ਘੋੜਾ ਰੋਕਿਆ ਜੀ।
ਤੇ ਧੰਨ ਮੇਰੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਹਦੇ ਘਰ ਦੇ ਅੱਗੇ ਜਾ ਕੇ ਆਪਣਾ ਘੋੜਾ ਖਿਲਾਰ ਦਿੱਤਾ, ਘੋੜਾ ਰੋਕਿਆ ਜੀ।
ਤੇ ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਗਏ।
ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਗਏ।
ਭਾਈ ਮੁਗਲੂ
ਭਾਈ ਮੁਗਲੂ
ਇੱਕ ਮੰਜੇ ਤੇ ਪਿਆ ਹੈ, ਯਾਦ ਕਰਦਾ ਹੈ।
ਇੱਕ ਮੰਜੇ ਤੇ ਪਿਆ, ਯਾਦ ਕਰਦਾ ਹੈ।
ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਉਹ ਸਿੱਖਾ ਚਿੰਤਾ ਨਾ ਕਰ, ਮੈਂ ਆ ਗਿਆ, ਚਿੰਤਾ ਨਾ ਕਰ, ਮੈਂ ਪਹੁੰਚ ਗਿਆ।
ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਉਹ ਸਿੱਖਾ ਚਿੰਤਾ ਨਾ ਕਰ, ਮੈਂ ਆ ਗਿਆ, ਚਿੰਤਾ ਨਾ ਕਰ, ਮੈਂ ਪਹੁੰਚ ਗਿਆ।
ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸਾਹਮਣੇ ਹੁੰਦੇ ਨੇ।
ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸਾਹਮਣੇ ਹੁੰਦੇ ਨੇ।
ਤੇ ਭਾਈ ਮੁਗਲੂ ਕਹਿੰਦਾ, ਐਂ ਥੋੜ੍ਹੀ ਗੱਲ ਬਣੇਗੀ,
ਤੇ ਭਾਈ ਮੁਗਲੂ ਕਹਿੰਦਾ, ਆਏਂ ਥੋੜ੍ਹੀ ਗੱਲ ਬਣੇਗੀ,
ਹਾਂ ਇਹ ਨਹੀਂ ਗੱਲ ਬਣਦੀ।
ਹਾਂ ਇਹ ਨਹੀਂ ਗੱਲ ਬਣਦੀ।
ਜਿਹੜੇ ਜਾਮੇ ਦੇ ਵਿੱਚ, ਜਿਹੜੇ ਸਰੀਰ ਦੇ ਵਿੱਚ ਮੇਰੇ ਨਾਲ ਵਾਅਦਾ ਕੀਤਾ ਸੀ ਸੱਚੇ ਪਾਤਸ਼ਾਹ, ਇੱਕ ਗਿੱਲ ਉਹ ਤੇ ਝਲਕ ਦਿਖਾ ਦਿਓ,
ਜਿਹੜੇ ਜਾਮੇ ਦੇ ਵਿੱਚ, ਜਿਹੜੇ ਸਰੀਰ ਦੇ ਵਿੱਚ ਮੇਰੇ ਨਾਲ ਵਾਅਦਾ ਕੀਤਾ ਸੀ ਸੱਚੇ ਪਾਤਸ਼ਾਹ, ਇੱਕ ਗਿੱਲ ਉਹ ਤੇ ਝਲਕ ਦਿਖਾ ਦਿਓ,
ਉਹ ਝਲਕ ਦਿਖਾ ਦਿਓ,
ਉਹ ਝਲਕ ਦਿਖਾ ਦਿਓ,
ਉਹ ਪਹਿਰਾਵਾ, ਉਹ ਲਿਬਾਸ ਦਿਖਾ ਦਿਓ।
ਉਹ ਪਹਿਰਾਵਾ, ਉਹ ਲਿਬਾਸ ਦਿਖਾ ਦਿਓ।
ਸ਼ਸਤਰ ਧਾਰੀ ਹੋ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਤੁਹਾਡੇ ਪਹਿਨੀਆਂ ਹੋਈਆਂ ਨੇ, ਹੱਥ ਇਹਦੇ ਵਿੱਚ ਢਾਲ ਹੈ ਤੁਹਾਡੇ,
ਸ਼ਸਤਰਧਾਰੀ ਹੋ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਤੁਹਾਡੇ ਪਹਿਨੀਆਂ ਹੋਈਆਂ ਨੇ, ਹੱਥ ਦੇ ਵਿੱਚ ਢਾਲ ਹੈ ਤੁਹਾਡੇ,
ਸ਼ਸਤਰ ਸਜੇ ਹੋਏ ਨੇ, ਕਿਤੇ ਉਹ ਵੀ ਝਲਕ ਦਿਖਾ ਦਿਓ।
ਸ਼ਸਤਰ ਸਜੇ ਹੋਏ ਨੇ, ਕਿਤੇ ਉਹ ਵੀ ਝਲਕ ਦਿਖਾ ਦਿਓ।
ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਫਿਰ ਆਪਣਾ ਛੇਵਾਂ ਜਾਮਾ
ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਫਿਰ ਆਪਣਾ ਛੇਵਾਂ ਜਾਮਾ
ਉਸ ਜਾਮੇ ਦੇ ਦਰਸ਼ਨ ਕਰਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਭਾਈ ਮੁਗਲੂ ਫਿਕਰ ਨਾ ਕਰ, ਕੇਵਲ ਸਰੀਰ ਬਦਲਿਆ, ਜੋਤ ਉਹੀ ਹੈ।
ਉਸ ਜਾਮੇ ਦੇ ਦਰਸ਼ਨ ਕਰਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਭਾਈ ਮੁਗਲੂ ਫਿਕਰ ਨਾ ਕਰ, ਕੇਵਲ ਸਰੀਰ ਬਦਲਿਆ, ਜੋਤ ਉਹੀ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਗੁਰੂ ਕੇ ਸਿੱਖੋ, ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮੁਗਲੂ ਦੀ ਅੰਤਮ ਕਿਰਿਆ ਆਪ ਖੁਦ ਕੀਤੀ ਹੈ,
ਗੁਰੂ ਕੇ ਸਿੱਖੋ, ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮੁਗਲੂ ਦੀ ਅੰਤਮ ਕਿਰਿਆ ਆਪ ਖੁਦ ਕੀਤੀ,
ਆਪ ਖੁਦ ਕੀਤੀ।
ਆਪ ਖੁਦ ਕੀਤੀ।
ਤੇ ਹੋਰ ਦਲੀਲ ਦੇ ਦਿਆਂ, ਗੱਲ ਪਕੜ ਦੇ ਵਿੱਚ ਆ ਜੇ।
ਤੇ ਹੋਰ ਦਲੀਲ ਦਿੰਦੇ ਗੱਲ ਪਕੜ ਦੇ ਵਿੱਚ ਆ ਜਾਏ।
ਗੁਰੂ ਨਾਨਕ ਦੇਵ ਮਹਾਰਾਜ ਬਾਬਾ ਬੁੱਢਣ ਸ਼ਾਹ ਦੇ ਕੋਲ ਜਾਂਦੇ ਨੇ, ਜਾਂਦੇ ਨੇ ਨਾ,
ਗੁਰੂ ਨਾਨਕ ਦੇਵ ਮਹਾਰਾਜ ਬਾਬਾ ਬੁੱਢਣ ਸ਼ਾਹ ਦੇ ਕੋਲ ਜਾਂਦੇ ਜਾਂਦੇ ਨੇ ਨਾ,
ਕਹਿੰਦੇ ਇਹ ਦੁੱਧ ਸਾਂਭ ਕੇ ਰੱਖ ਲੈ, ਛੇਵੇਂ ਜਾਮੇ 'ਚ ਪੀਵਾਂਗੇ।
ਕਹਿੰਦੇ ਇਹ ਦੁੱਧ ਸਾਂਭ ਕੇ ਰੱਖ ਲੈ, ਛੇਵੇਂ ਜਾਮੇ 'ਚ ਪੀਵਾਂਗੇ।
ਕਹਿੰਦਾ ਮਹਾਰਾਜ ਛੇਵਾਂ ਜਾਮਾ ਕਦੋਂ ਆਇਆ ਤੇ ਮੈਂ ਤੇ ਮਰਨ ਦਿਹਾੜੇ ਹੋਣਾ।
ਕਹਿੰਦਾ ਮਹਾਰਾਜ ਛੇਵਾਂ ਜਾਮਾ ਕਦੋਂ ਆਇਆ ਤੇ ਮੈਂ ਤੇ ਮਰਨ ਦਿਹਾੜੇ ਹੋਣਾ।
ਉਹ ਕਹਿੰਦੇ ਓਏ ਡਰਨਾ ਕੁਛ ਨਹੀਂ ਹੁੰਦਾ ਤੈਨੂੰ, ਆਏ ਨਹੀਂ ਮਰਨ ਦਿੰਦੇ ਤੈਨੂੰ, ਸਾਂਭ ਕੇ ਰੱਖ ਸਾਡੀ ਅਮਾਨਤ, ਅਸੀਂ ਛੇਵੇਂ ਜਾਮੇ ਜਾਵਾਂਗੇ, ਛਕ ਲਵਾਂਗੇ।
ਕਹਿੰਦੇ ਉਹ ਡਰਨਾ, ਕੁਛ ਨਹੀਂ ਹੁੰਦਾ ਤੈਨੂੰ, ਆਏ ਨਹੀਂ ਮਰਨ ਦਿੰਦੇ ਤੈਨੂੰ, ਸਾਂਭ ਕੇ ਰੱਖ ਸਾਡੀ ਅਮਾਨਤ, ਅਸੀਂ ਛੇਵੇਂ ਜਾਮੇ ਜਾਵਾਂਗੇ, ਛਕ ਲਵਾਂਗੇ।
ਫਿਰ ਛੇਵੇਂ ਜਾਮੇ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਮੰਗ ਕੇ ਲਿਆ।
ਫਿਰ ਛੇਵੇਂ ਜਾਮੇ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਮੰਗ ਕੇ ਲਿਆ, ਕਹਿੰਦੇ ਲਿਆ ਸਾਡੇ ਵਾਲਾ ਕਿੱਥੇ ਸੰਭਾਲ ਕੇ ਰੱਖਿਆ।
ਕਹਿੰਦੇ ਲਿਆ ਸਾਡੇ ਵਾਲਾ ਦੁੱਧ ਕਿੱਥੇ ਸੰਭਾਲ ਕੇ ਰੱਖਿਆ? ਕਹਿੰਦਾ ਐਂ ਥੋੜ੍ਹੀ ਫੜਾ ਦਿਆਂ, ਜਿਹੜੇ 'ਚ ਵਾਅਦਾ ਕੀਤਾ ਸੀ ਉਹ ਦਿਖਾ ਸਰੀਰ।
ਕਹਿੰਦਾ ਐਂ ਥੋੜ੍ਹੀ ਫੜਾ ਦੇ,
ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣਾ ਪਹਿਲਾ ਜਾਮਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਾਏ। ਓਏ ਬੁੱਢਣ ਸ਼ਾਹ, ਸਰੀਰ ਬਦਲਿਆ ਹੈ, ਜੋਤ ਉਹੀ ਹੈ। ਹੁਣ ਛੇਵੇਂ ਜਾਮੇ ਦੇ ਵਿੱਚ ਆਵਾਂ। ਆਖੋ ਸਤਨਾਮ। ਨਿਚੋੜ ਕੀ ਹੈ ਜੀ? ਕੱਲੀ ਸਰੀਰ ਹੀ ਬਦਲੇ ਨੇ, ਜੋਤ ਉਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਅੰਦਰ ਜੋਤ ਉਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ, ਗੁਰੂ ਅੰਗਦ ਦੇਵ ਮਹਾਰਾਜ ਜੀ ਬੈਠੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੋਤ ਕਰਕੇ ਉਹੀ ਨੇ, ਕੇਵਲ ਸਰੀਰ ਬਦਲਦੇ ਰਹੇ ਪਰ ਜੋਤ ਉਹੀ ਹੈ। ਗੁਰੂ ਕੇ ਸਿੱਖੋ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਨੀ, ਮੇਰੇ ਬਾਬੇ ਨਾਨਕ ਨੂੰ ਨਮਸਕਾਰ ਕਰਨੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਨੀ, ਗੁਰੂ ਹਰਗੋਬਿੰਦ ਮਹਾਰਾਜ ਨੂੰ ਨਮਸਕਾਰ ਕਰਨੀ ਹੈ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਨੀ, ਗੁਰੂ ਕਲਗੀਆਂ ਵਾਲੇ ਨੂੰ ਨਮਸਕਾਰ ਕਰਨੀ। ਸੱਚ ਜਾਣਿਓ, ਇੱਥੇ ਬਸ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਨੀ ਰੱਬ ਨੂੰ ਨਮਸਕਾਰ ਕਰਨੀ ਹੈ।